ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਮਲੂਕਾ, ਤਹਿਸੀਲ ਰਾਮਪੁਰਾ ਫੂਲ ਪੈਂਦੀ ਆ ਤੇ ਜ਼ਿਲ੍ਹਾ ਇਸ ਨੂੰ ਬਠਿੰਡਾ ਪੈਂਦਾ ਹੈ ਜੀ। ਇਹ ਪਿੰਡ ਭਗਤੇ ਭਾਈ ਤੋਂ ਥੋੜ੍ਹੀ ਵਾਟ ਤੇ ਹੀ ਰਹਿ ਜਾਂਦਾ ਵਾ। ਬਠਿੰਡਾ ਮਤਲਬ ਨਹੀਂ ਬਠਿੰਡੇ ਕੋਲ ਜਾ ਕੇ ਪੈਂਦਾ ਉਹ ਪਿੰਡ, ਇਹ ਇਹ ਭਗਤੇ ਭਾਈ ਦੇ ਨਾਲ ਹੀ ਰਹਿ ਜਾਂਦਾ ਪਿੰਡ। ਕੋਠਾ ਗੁਰੂ ਸੜਕ ਪਈ ਸਿੱਧੀ ਬਾਈ ਦੇ ਪਿੰਡ ਮਲੂਕੇ ਆਉਂਦੀ ਹੈਗੀ। ਵਪਾਰ ਦਾ ਵੀਰ ਦਾ ਕੰਮ ਆ, ਚੰਗੇ ਪਸ਼ੂ ਬਾਈ ਲਿਆਉਂਦਾ ਵਾ ਤੇ ਨਰਮ ਜਿਹਾ ਵੀਰ ਆ, ਤਸੱਲੀ ਪਰਖ ਵਾਲੇ ਪਸ਼ੂ, ਚੰਗੇ ਪਸ਼ੂ ਹੁੰਦੇ ਬਾਈ ਕੋਲੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰ ਜਿਹੜੇ ਨਵੇਂ ਜੁੜੇ ਆ, ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਨਾਲ ਲੱਗਦੇ ਘੰਟੇ ਦੇ ਬਟਨ ਨੂੰ ਆਲ ਤੇ ਸੈੱਟ ਕਰ ਲਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਨਾਲ ਦੀ ਨਾਲ ਹੀ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਕੋਈ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ। ਤਿੰਨੇ ਨਾਗ ਸੂਏ ਸਵਾਏ ਆ ਬਾਈ ਕੋਲੇ। ਇੱਕ ਬਹੁਤ ਚੰਗੀ ਅੱਛਾ ਨਸਲ ਦੀ ਵੈੜ ਵੀਹ ਕੁ ਤੋਂ ਤਿਆਰ ਵਾਲੀ ਹੈਗੀ, ਦੋ ਜਰਸੀਆਂ ਬਾਈ ਕੋਲੇ। ਬਾਕੀ ਆਜੋ ਬਾਈ ਤੋਂ ਲੈਣੇ ਨੇ ਇਨਫੋਰਮੇਸ਼ਨ ਸਾਰੀ ਵੀ ਕੀ ਡਿਟੇਲ ਆ, ਕੀ ਸੂਆ ਵਾ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦੇ ਬਾਈ।
ਬਾਈ ਨਾਮ ਰਾਮ ਸਿੰਘ, ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਾਈ।
ਠੀਕ ਆ ਬਾਈ, ਚੱਲੀ ਜਾਂਦਾ ਕੰਮ ਬਾਈ?
ਹਾਂ ਹਾਂ, ਵਧੀਆ ਬਾਈ।
ਉਦੋਂ ਸ਼ੁਰੂ ਕਰ ਲਿਆ ਕੰਮ ਵੱਡੀ ਵੈੜ ਤੋਂ ਬਾਈ।
ਹਾਂ, ਉਹ ਤੋਂ ਕਰ ਲੈਂਦੇ ਹਾਂ।
ਹਾਂਜੀ, ਕਿੰਨਾ ਦੁੱਧ ਤਿਆਰ ਆ ਥੱਲੇ ਬਾਈ ਇਹਦੇ?
ਇਹ ਦੂਜਾ ਸੂਆ, ਇਹ ਵੀਹ ਲੀਟਰ ਜਮਾਂ ਤਿਆਰ ਆ ਬਾਈ।
ਕਿੱਦੇ ਸੂਈ ਆ?
ਇਹਨੂੰ ਹੋ ਗਿਆ ਜੀ ਪੰਦਰਾਂ ਸੋਲਾਂ ਦਿਨ ਅੱਜ।
ਠੀਕ ਆ ਬਾਈ, ਜਮਾ ਕੰਡੇ ਵਾਲਾ ਵੀਹ ਕਿਲੋ ਆ?
ਜਮਾਂ ਬਾ ਪੰਦਰਾਂ ਲੀਟਰ, ਹਾਂ ਵੀਹ ਲੀਟਰ, ਵੀਹ ਲੀਟਰ, ਹਾਂ ਜਮਾਂ ਸਹੀ।
ਠੀਕ ਆ ਜੀ, ਵੀਹ ਲੀਟਰ ਕੰਡੇ ਵਾਲਾ।
ਹਾਂ ਬਾਈ, ਮਗਰ ਵੱਛੀ ਹੈ ਬਾਈ, ਵੱਛੀ ਦਿਖਾ ਦੇ।
ਮਗਰ ਬਾਈ ਵੱਛੀ ਬਹੁਤ ਪਿਆਰੀ ਆ ਮਗਰ ਆ।
ਹਾਂ,
ਵੱਛੀ ਦੇਖ ਲਓ ਪਹਿਲਾਂ ਦੋਸਤੋ, ਵੱਛੀ ਬਹੁਤ ਪਿਆਰੀ ਆ। ਅੱਜ ਪੰਦਰਾਂ ਦਿਨ ਸੂਈ ਨੂੰ ਸਮਾਂ ਹੋ ਗਿਆ ਵਾ। ਵੀਹ ਲੀਟਰ ਤੇ ਕੰਡੇ ਵਾਲਾ ਤਿਆਰ ਆ। ਤੋਰ ਲਈ ਬਾਈ। ਕੱਦ ਕਾਠ ਚੰਗਾ ਵਾ, ਬੈਠਕਦਾਰ ਵਹਿੜ ਆ, ਵਜਨ ਬਹੁਤ ਹੈਗਾ, ਲੱਸੀ ਫਿੱਕੀ ਨੀ ਗੀ, ਵਜਨ ਵਜਨ ਬਹੁਤ ਹੈਗਾ। ਫਿਟਿੰਗ ਵਾਲਾ ਹਵਾਨਾ ਤੇ ਵੇਖ ਸਕਦੇ ਹੋ ਜੀ, ਕੋਈ ਲਿੱਸੀ ਫਿੱਕੀ ਨੀ ਗੀ, ਕੋਈ ਟੁੱਟਵਾਂ ਹਵਾਨਾ ਨੀ ਗਾ, ਕੋਈ ਫੋਟ ਨਹੀਂ, ਕੋਈ ਛਾਂਗ ਨੀ ਗੀ। ਚਾਰ ਹੀ ਥਣ ਆ, ਘੋੜੀ ਵਰਗੀ ਵਹਿੜ ਆ ਗਈ। ਮੇਨ ਗੱਲ ਥੋੜ੍ਹਾ ਕ੍ਰੋਸ ਆ ਕੇ ਪੈਂਦਾ, ਗਰਮ ਕਰਮਾਂ ਵਾਲੇ ਭੋਰਾ ਨਹੀਂ ਬਣਾਉਣੀ ਤੇ ਵੇਖ ਸਕਦੇ ਹੋ ਜੀ। ਦੁੱਧ ਵੀ ਚੰਗਾ ਦੇ ਦੂ ਵੀਹ ਕੁ।
ਫੜ ਕੇ ਬਾਈ ਦਿਖਾ ਦੇ ਲੈ, ਕੋਈ ਵਾਸਤਾ ਨਹੀਂ, ਉਹ ਕੈਮਰੇ ਤੇ ਮਾੜੀ ਡਰਦੀ ਹੈ, ਉਹ ਠੰਡੀ ਸੀਲ ਹੈ, ਉਹ ਕੋਈ ਗੱਲ, ਉਹ ਠੰਡੀ ਸੀਲ।
ਠੀਕ ਹੈ ਜੀ। ਲਓ ਦੋਸਤੋ, ਕੈਮਰਾ ਪਸ਼ੂ ਮਾੜਾ ਉਪਰਾ ਕਰਦਾ ਵਾ, ਆਉ ਠੰਡੀ ਸੀਲ ਆ ਬਾਈ। ਬਾਕੀ ਜੇ ਤੁਸੀਂ ਸੂਇਆ ਸਵਾਇਆ ਨਾ ਕਰਦੇ ਦੋ ਟਾਈਮ ਚੋ ਲੈਣਾ ਵਾ। ਵਜਨ ਬਹੁਤ ਆ, ਕੋਈ ਲਿੱਸੀ ਫਿੱਕੀ ਨੀ ਗੀ, ਕੱਦ ਕਾਠ ਚੰਗਾ, ਵੇਲ ਚੰਗੀ ਹੈਗੀ, ਥਣਾ ਸਾਈਜ਼ ਬਹੁਤ ਚੰਗਾ ਵਾ, ਹੱਥੀਂ ਚਵਾਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਣ ਹੈਗਾ।
ਮਾੜਾ ਜਿਹਾ ਤੂੰ ਪਾਸੇ ਹੋ ਗਿਆ, ਮੈਂ ਤੈਨੂੰ ਦਿਖਾ ਦਿੰਦਾ ਹੱਥ ਲਾ ਕੇ।
ਥਣ ਤੁਹਾਨੂੰ ਮੈਂ ਨੇੜ ਤੋਂ ਵੀ ਦਿਖਾ ਦਿੰਦਾ ਦੋਸਤੋ, ਥੋੜ੍ਹਾ ਮੇਰਾ ਉਪਰਾ ਕਰਦੀ ਹੈਗੀ ਆ, ਡਰੀ ਜਾਂਦੀ ਹੈਗੀ, ਪਰ ਜਿੰਨੀ ਵੀ ਕੋਸ਼ਿਸ਼ ਥਣ ਤੁਹਾਨੂੰ ਮੈਂ ਪੂਰੇ ਵਿਖਾਊਂਗਾ। ਗੁਲਾਬੀ ਥਣ, ਹੱਥੀਂ ਚੁਆਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਣ ਹੈਗਾ। ਤੁਸੀਂ ਵੇਖ ਸਕਦੇ, ਫੇਸ ਕੁਆਲਿਟੀ ਚੈੱਕ ਕਰ ਲਓ।
ਮਾੜਾ ਪਿੱਛੇ ਨੂੰ ਹੋ ਜਾ, ਮੈਂ ਤੈਨੂੰ ਮਾਰ ਕੇ ਦਿਖਾ ਦਿੰਦਾ ਹੱਥ। ਪੂਰੀ ਠੰਡੀ ਆ, ਉਹ ਨਹੀਂ ਕੋਈ ਗੱਲ। ਲੈ
ਠੀਕ ਹੈ ਜੀ। ਲਓ ਦੋਸਤੋ, ਪੂਰੀ ਠੰਡੀ ਹੈ, ਥੋੜ੍ਹਾ ਮੇਰਾ ਹੀ ਉਪਰਾ ਕਰਦੀ ਹੈ, ਤੁਹਾਨੂੰ ਤੁਸੀਂ ਦਿਸੀ ਆ ਤੁਹਾਨੂੰ।
ਉੱਪਰ
ਬਾਕੀ ਠੰਡ ਗਰਮ ਵਾਲਾ ਤਾਂ ਜਾਨਵਰ ਹੀ ਹੈ ਨੀ ਗਾ ਇਹ, ਤੁਸੀਂ ਵੇਖ ਸਕਦੇ ਹੋ ਜੀ। ਮਗਰ ਇਹਦੇ ਵੱਛੀ ਬਹੁਤ ਪਿਆਰੀ ਹੈ ਜੀ। ਸੇਵਾ ਸੰਭਾਲ ਗੌਰ ਚੰਗੀ ਕਰ ਲਓਗੇ ਤਾਂ ਆਪਦੀ ਮਾਂ ਦੇ ਮਗਰ ਹੀ ਇਹ ਤਿਆਰ ਹੋ ਜਾਣੀ ਹੈਗੀ। ਤੇ ਜੇ ਤੂੜੀ ਤੇ ਬੰਨੀ ਰੱਖੋਗੇ ਫਿਰ ਦੋ ਸਾਲ ਇਹਨੇ ਫਿਰ ਨਹੀਂ ਤਿਆਰ ਹੋਣਾ ਇਹਨੇ।
ਬਾਕੀ ਲੇਵਾ ਲੂਵਾ ਦਿਖਾ ਦੇ,
ਫਿਟਿੰਗ ਵਾਲਾ
ਬਾਕੀ ਟਾਈਮ ਟੂਮ ਵੀ ਦਿਖਾ ਦੇ ਹੁਣ ਆਪਣਾ ਵੀਡੀਓ ਦਾ ਟਾਈਮ ਟੂਮ ਜਿਹਾ ਵੀ ਦੱਸ ਦੇ।
ਟਾਈਮ ਤਾਂ ਵੀਡੀਓ ਟਾਈਮ ਤਾਂ ਦੋਸਤੋ ਚਾਰ ਵੱਜ ਕੇ ਪੱਚੀ ਮਿੰਟ ਹੋਏ ਹੈਗੇ ਤੇ ਡੇਢ ਘੰਟਾ ਚਵਾਈ ਦਾ ਪਿਆ, ਤਾਂ ਹੋਰ ਫਸ ਜਾਣਾ ਇਹਨੇ।
ਹਾਂ, ਅਜੇ ਤਾਂ ਡੇਢ ਘੰਟਾ ਚਵਾਈ ਦਾ ਪਿਆ ਜੀ।
ਮੈਂ ਤੁਹਾਨੂੰ ਮਗਰ ਤੋਂ ਵੀ ਦਿਖਾ ਦਿੰਦਾ ਵਾ।
ਦੁੱਧ ਪੂਰਾ ਹੋਰ ਵੱਧ ਜਾਊ, ਚੰਗੀ ਸੇਵਾ ਸੰਭਾਲ ਟੂਟੀ ਪੈਣ ਲੱਗ ਪਈ ਗਾਂ ਇਹਨੂੰ, ਦੁੱਧ ਨੇ ਹੋਰ ਪੂਰਾ ਵੱਧ ਜਾਣਾ ਵਾ। ਜਿਹੜਾ ਵੀਹ ਕਿਲੋ ਕੰਡੇ ਵਾਲਾ ਤੁਸੀਂ ਦੋ ਟਾਈਮ, ਤਿੰਨ ਟਾਈਮ, ਭਲਾ ਚਾਰ ਟਾਈਮ ਬਾਈ ਦੇ ਘਰੋਂ ਤੁਸੀਂ ਚੋ ਕੇ ਲਿਜਾ ਸਕਦੇ ਹੋ। ਬਾਈ ਮੁੱਲ ਜੀ
ਮੁੱਲ ਪੈਂਹਠ ਹਜ਼ਾਰ ਬਾਈ।
ਵਿੱਚੋਂ ਕਿ ਮਾਣ ਤਾਣ?
ਹਾਂ, ਮਾਨਤਾਨ ਹੋ ਜੂ ਬਾਈ।
ਦੋਸਤੋ, ਜਮਾ ਜਾਇਜ਼ ਡਿਮਾਂਡ ਆ, ਪੈਂਹਠ ਹਜ਼ਾਰ ਰੁਪਈਆ, ਵੀਹ ਕਿਲੋ ਕੰਡੇ ਵਾਲਾ ਵਾ, ਕ੍ਰੋਸ ਆਂਗਾ ਤੋਂ ਚਿੱਟਾ ਹੋਊਗਾ ਮੱਝਾਂ ਵਰਗਾ ਇਹਦਾ। ਬਾਕੀ ਗਰਮੀ ਗਰਮੀ ਉਹ ਤਾਂ ਨਜ਼ਾਰੇ ਦੇ ਦਊਗੀ ਤੇ ਮਗਰ ਵੱਛੀ ਤੁਹਾਨੂੰ ਫ੍ਰੀ 'ਚ ਤਿਆਰ ਹੋ ਜਾਣੀ ਹੈ ਜੀ। ਦੋ ਨੰਬਰ ਤੇ ਬਾਈ।
ਦੋ ਨੰਬਰ ਤੇ ਬਾਈ ਇਹ ਤੋਕੜ ਹੈ।
ਠੀਕ ਹੈ ਜੀ। ਕੋਈ ਸੂਈ ਨੂੰ ਸਮਾਂ?
ਇਹਨੂੰ ਹੋ ਗਏ ਤਾਂ ਚਾਰ ਮਹੀਨੇ ਹੋ ਗਏ ਬਾਈ ਇਹਨੂੰ ਸੂਈ ਨੂੰ।
ਚਾਰ ਮਹੀਨੇ?
ਹਾਂ, ਸਾਢੇ ਤਿੰਨ ਚਾਰ ਮਹੀਨੇ।
ਠੀਕ ਹੈ ਜੀ।
ਹਾਂ, ਦੁੱਧ ਹੁਣ ਇਹਦਾ ਵੀ ਪੰਜ ਲੀਟਰ ਤਿਆਰ ਹੈ ਜਮਾ।
ਦੁੱਧ ਬਾਈ ਕੰਡੇ ਵਾਲਾ? ਠੀਕ ਹੈ ਜੀ।
ਹਾਂ, ਤੇ ਇੱਕ ਇਹਦਾ ਬਾਈ ਦੁੱਧ ਵੀ ਕੋਈ ਭਲਾ ਫੈਨ ਕਢਾ ਕੇ ਲੈ ਜੇ, ਸੰਤਾਲੀ ਅਠਤਾਲੀ ਰੁਪਏ ਨੂੰ ਲੱਗਦਾ।
ਠੀਕ ਠੀਕ ਹੈ ਜੀ।
ਹਾਂ
ਥਣਾ ਥੱਪਾ ਦੀ ਡੰਨ
ਹਾਂ, ਤਾਂ ਥਣਾ ਦਾ ਬਈ ਇੱਕ ਤਾਂ ਉਹ ਹੈ ਵੀ ਸਾਰਾ, ਹਾਂ ਇੱਕ ਤੋਂ ਹਾਂ ਘੱਟ ਆ, ਜਾਣੀ ਤਿੰਨ ਹੀ ਮੰਨ।
ਤੈਲਾ ਕਿਹੜੇ ਥਾਣ ਤੋਂ ਬਾਈ?
ਹਾਂ, ਸੱਜੇ ਤੋਂ ਇੱਧਰਲੇ ਤੋਂ ਪਹਿਲੇ।
ਮਗਲੇ ਕਬਹਿਣੀ ਵਾਲੇ ਤੋਂ।
ਹਾਂ ਹਾਂ, ਕੋਈ ਨਹੀਂ,
ਲਓ ਵੀ ਦੋਸਤੋ, ਜਰਸੀ ਬਰੀਡ ਚ ਪੈਂਦੀ, ਤੋਰਨੀ ਬਾਈ। ਦੁੱਧ ਜਿਹੜਾ ਪੰਜ ਕਿਲੋ ਕੰਡੇ ਵਾਲਾ ਤੇ ਚੋਲਣਾ ਵਾ, ਦੁੱਧ ਬਾਈ ਕਹਿੰਦਾ ਸੰਤਾਲੀ ਰੁਪਈਏ ਆਉਂਦਾ ਵਾ। ਕੱਟ ਚੈੱਕ ਕਰ ਲਓ, ਬੋਦੀ ਚੈੱਕ ਕਰ ਲਓ ਤੇ ਨਿੱਕਾ ਕੰਨ ਚੈੱਕ ਕਰ ਲਓ ਤੁਸੀਂ। ਲਾਲ ਰੰਗ ਦੀ ਜਰਸੀ ਆ ਗਈ। ਜਿਹੜਾ ਥਾਣਾ ਮਗਰਲਾ ਕਬਹਿਣੀ ਵਾਲਾ, ਉਹ ਧਾਰਾਂ ਘੱਟ ਪੈ ਜਾਂਦਾ, ਪਰ ਤਿਲ ਮੰਨ ਕੇ ਲੈ ਲਓ ਤੁਸੀਂ। ਦੁੱਧ ਪੰਜ ਕਿਲੋ ਕੰਡੇ ਵਾਲਾ ਤਿਆਰ ਆ, ਠੰਡੀ ਸੀਲ ਆ ਗਈ ਜਮਾਂ।
ਪੂਰੀ ਠੰਡੀ ਸੀਲ ਆ ਬਾਈ, ਲੈ ਜਿਵੇਂ ਮਰਜ਼ੀ ਝੂਟੀ ਚਵਾ ਲੈ, ਭਲਾ ਪੁੱਠੇ ਪਾਸੇ ਬਹਿ ਜਾ,
ਹਾਂ, ਤੁਸੀਂ ਵੇਖ ਸਕਦੇ ਹੋ ਦੋਸਤੋ। ਬਾਕੀ ਇਹ ਕਰਮ ਵਾਲੀਆਂ ਠੰਡੀਆਂ ਹੀ ਹੁੰਦੀਆਂ ਹੈਗੀਆਂ, ਜੇ ਮਰਜ਼ੀ ਥੱਲੇ ਬੈਠੀ ਜਾਓ, ਚੋਈ ਚੱਲੋ। ਦੁੱਧ ਪੰਜ ਕਿਲੋ ਹੈਗਾ, ਠੰਡੀ ਸੀਲ ਆ ਗਈ।
ਕੋਈ ਵਾਸਤਾ ਨਹੀਂ।
ਫੇਸ ਕੁਆਲਿਟੀ ਚੈੱਕ ਕਰ ਲਓ, ਚੰਗੀ ਫੇਸ ਕੁਆਲਿਟੀ ਹੈ, ਜਮਾਂ ਹੀ ਨਰਮ ਜੀ ਹੈਗੀ ਵਿਚਾਰੀ, ਭੋਰਨ ਲੱਤ ਛੱਡ ਚੱਕੀ ਇਹਨੇ ਜਮਾਂ ਹੀ। ਥਣਾ ਸਾਈਜ਼ ਬਹੁਤ ਚੰਗਾ ਵਾ, ਹੱਥੀ ਚਵਾਈ ਵਾਲਾ।
ਬਾਕੀ ਚਾਰੋਂ ਚੂਰੂ ਵਾਧੂ ਆ ਬਾਈ। ਹਾਂ, ਚਾਰੋਂ ਚੂਰੂ ਵਾਧੂ ਵਾਧੂ ਦੁੱਧ ਵਾਧੂ ਆ ਬਾਈ।
ਹਾਂਜੀ, ਚਾਰੋ ਚੂਰੂ ਬਹੁਤ ਪਤਾ ਤੋਂ ਵੱਧ ਵੀ ਜਾਊਗੀ, ਚੰਗੀ ਸੇਵਾ ਸੰਭਾਲ ਗੌਰ ਕਰ ਲਓਗੇ ਤਾਂ।
ਹਾਂ, ਦੁੱਧ ਵਧੂਗੀ ਬਾਈ, ਦੁੱਧ ਵਧੂਗੀ।
ਇਹ ਵੀ ਹਾਂਜੀ, ਥਣਾ ਸਾਈਜ਼ ਚੈੱਕ ਕਰ ਲਓ, ਹੱਥੀ ਚਵਾਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਾਣਾ ਗਾ। ਮੁੱਲ ਬਾਈ ਇਹਦਾ ਫਿਰ ਵਿੱਚੋਂ ਮਾਣ ਤਾਣ ਕੋਈ?
ਇਹਦਾ ਤੇਰਾਂ ਹਜ਼ਾਰ ਬਾਈ। ਹਾਂ, ਮਾਨਤਾਨ ਹੋ ਜੂਗਾ।
ਜਦੋਂ ਜਮਾ ਜਾਇਜ਼ ਮੱਲਾ ਵੱਛੀ ਵਾਲਾ ਤੇਰਾਂ ਹਜ਼ਾਰ ਰੁਪਈਆ।
ਬਾਕੀ ਬਾਈ ਸੱਚ ਆਪਾਂ ਭੁੱਲ ਗਏ ਦੱਸਣਾ, ਇਹਦੇ ਛੱਬੀ ਤਰੀਕ ਦਾ ਆਪਣੀ ਵੀਡੀਓ ਬਣੀ ਵੀ, ਟੀਕਾ ਵੀ ਭਰਿਆ ਵਾ।
ਠੀਕ ਹੈ ਜੀ।
ਅੱਜ ਮਹੀਨਾ ਹੀ ਹੋ ਗਿਆ, ਮੰਨ ਲਾ ਚੌਵੀ ਹੋ ਗਈ ਅੱਜ, ਮਹੀਨੇ ਨੂੰ ਹੋ ਗਿਆ, ਟੀਕਾ ਵੀ ਭਰਿਆ ਵਾ।
ਹਾਂਜੀ ਹਾਂਜੀ ਠੀਕ ਹੈ। ਲਓ ਦੋਸਤੋ, ਬਾਈ ਕਹਿੰਦਾ ਆਪਣੇ ਕੋਲੇ ਵੀਡੀਓ ਬਣੀ ਵੀ ਹੈ, ਕੋਈ ਕਹਿਣ ਦੀ ਗੱਲ ਨਹੀਂ ਐਵੇਂ ਵੀ ਹਰੇਕ ਵੀਰ ਕਹਿੰਦਾ ਵੀ ਟੀਕਾ ਭਰਿਆ ਹੋਇਆ।
ਉਹ ਆਪਣੇ ਕੋਲ ਵੀਡੀਓ ਹੈਗੀ ਹੈ
ਬਾਈ ਕਹਿੰਦਾ ਆਪਣੀ ਵੀਡੀਓ ਬਣਾਈ ਵੀ ਆ, ਛੱਬੀ ਦੀ ਟੀਕਾ ਭਰਿਆ ਹੋਇਆ ਵਾ, ਮੀ ਚੌਵੀ ਹੋ ਗਈ ਹੈਗੀ ਤੇ ਦੋ ਦਿਨ ਮਹੀਨਾ ਹੋ ਜਾਣਾ ਇਹਨੂੰ। ਜਾਂ ਵੱਛੀਆਂ ਵਾਲਾ ਭਾਅ, ਵੱਛੀਆਂ ਵਾਲਾ ਤੀਹ ਤੀਹ ਹਜ਼ਾਰ ਦੇ ਵਿਕੇ, ਤੇਰਾਂ ਹਜ਼ਾਰ ਰੁਪਏ ਦੇ ਪੰਜ ਕਿਲੋ ਦੁੱਧ ਆ ਤੇ ਜਰਸੀ ਬਰੀਡ ਆ ਗਈ। ਇਹਦਾ ਪੰਜ ਕਿਲੋ ਐਚ ਐਫ ਦਸ ਕਿਲੋ ਵਰਗਾ ਹੋਊਗਾ। ਬਾਕੀ ਸੰਤਾਲੀ ਅਠਤਾਲੀ ਬਾਈ ਕਹਿੰਦਾ ਇਹਦੀ ਫੈਟ ਆਉਂਦੀ ਹੈਗੀ, ਰੁਪਈਏ ਆਉਂਦੇ ਹੈਗੇ, ਚੰਗੀ ਫੈਟ ਆ ਗਈ। ਜਿਹੜੇ ਪਸੰਦ ਦੇ ਬਾਈ ਨਾਲ ਗੱਲਬਾਤ ਕਰਿਓ ਤੁਸੀਂ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਪੰਜ ਕਿਲੋ ਦਾ ਮੁੱਲ ਸਿਰਫ ਤੇਰਾਂ ਹਜ਼ਾਰ ਰੁਪਈਆ। ਤਿੰਨ ਨੰਬਰ ਤੇ ਬਾਈ।
ਬਾਈ। ਇਹ ਦੂਜਾ ਸੂਆ ਸੂਈ ਵੀ ਹੈ, ਇਹਨੂੰ ਬਾਰਾਂ ਤੇਰਾਂ ਦਿਨ ਹੋ ਗਏ ਸੂਈ ਨੇ, ਤੇ ਮਗਰ ਬੱਚਾ ਉਹ ਵਿਖਾ ਦੇ ਬਾਈ।
ਠੀਕ ਹੈ ਜੀ। ਠੀਕ ਹੈ ਜੀ। ਉਹ ਬੱਚਾ ਮਗਰ ਇਹਦੇ। ਦੁੱਧ ਬਾਈ ਕੰਡੇ ਵਾਲਾ
ਦੁੱਧ ਹੁਣ ਇਹਦੇ ਬਾਰਾਂ ਤੇਰਾਂ ਲੀਟਰ ਤਿਆਰ ਆ ਬਾਈ ਜਮਾ।
ਤਿਆਰ ਆ ਬਾਈ। ਠੀਕ, ਠੰਡੀ ਸੀਲ ਬਾਈ ਜਮਾਂ।
ਹਾਂ ਬਾਈ, ਠੰਡੀ ਸੀਲ ਆ।
ਕੱਢ ਲਈ ਬਾਈ ਬਾਹਰ ਨੂੰ। ਲਓ ਵੀ ਦੋਸਤੋ, ਕਿੰਨੇ ਦਿਨ ਹੋ ਗਏ ਸੂਈ ਨੂੰ?
ਆਇਆ ਇਹਨੂੰ ਹੋ ਗਏ ਬਾਰਾਂ ਤੇਰਾਂ ਦਿਨ।
ਬਾਰਾਂ ਤੇਰਾਂ ਦਿਨ ਬਾਈ ਸੂਈ ਨੂੰ ਸਮਾਂ ਹੋ ਗਿਆ। ਜਰਸੀ ਬਰੀਡ ਦੀ ਇਹ ਹੈਗੀ, ਸੋਹਣਾ ਹਵਾਨਾ ਇਹਦਾ ਫਿਟਿੰਗ ਵਾਲਾ ਚ ਬਰੀਡ ਆ ਕਿਤੇ ਵੇਖ ਸਕਦੇ ਹੋ ਜੀ। ਸੋਹਣੀ ਗਾਂ ਵਾ, ਵਜਨ ਵਜਨ ਬਹੁਤ ਆ। ਬਾਰਾਂ ਤੇਰਾਂ ਦਿਨ ਸੂਈ ਨੂੰ ਸਮਾਂ ਹੋ ਗਿਆ ਵਾ, ਮਗਰ ਇਹਦੇ ਬੱਚਾ ਵਾ।
ਦੁੱਧ ਜਿਹੜਾ ਭਾਂਡੇ 'ਚ ਪਾਉਂਦੀ ਆ ਗਿਆਰਾਂ ਬਾਰਾਂ ਕਿਲੋ ਹੈਗਾ ਬਾਈ ਖੁੱਲਾ?
ਹਾਂ ਹਾਂ ਬਾਈ, ਖੁੱਲਾ ਬਾਰਾਂ ਤੇਰਾਂ ਲੀਟਰ, ਬਾਰਾਂ ਤੇਰਾਂ ਲੀਟਰ।
ਠੀਕ ਆ, ਬਾਰਾਂ ਤੇਰਾਂ ਲੀਟਰ ਬੈਗਾ ਦੁੱਧ ਖੁੱਲਾ ਥੱਲੇ ਦਾ। ਹਾਂ, ਠੰਡੀ ਸੀ ਥੋੜਾ ਪਸ਼ੂ ਨਾ ਕੈਮਰਾ ਜ਼ਰੂਰ ਉੱਪਰਾ ਕਰ, ਤੁਹਾਨੂੰ ਪਤਾ ਹੀ ਆ ਬਈ ਬਾਈ ਗੜ ਤੇ ਕੈਮਰਾ ਲੈ ਕੋਲ ਤੁਰਿਆ ਫਿਰਦਾ ਰਹਿੰਦਾ ਇਹਨਾਂ ਦੇ, ਪਰ ਕੈਮਰਾ ਤਾਂ ਜ਼ਰੂਰ ਉੱਪਰਾ ਕਰਦਾ।
ਉਹ ਉੱਪਰ ਕਰਦੀ ਆ ਇੱਕ ਮੜਾ। ਬਾਕੀ ਇਹ ਬੱਚੇ ਦਾ ਵਾਲਾ ਕਰਦੀ ਹੈ ਬਈ।
ਠੀਕ ਆ, ਬੱਚੇ ਦਾ ਬਾਹਲਾ ਕਰਦੀ ਲੈ ਹੁਣ ਦੋਸਤੋ, ਭੋਰਾ ਵੀ ਨਹੀਂ ਹਿਲਦੀ ਗੀ।
ਜਿਵੇਂ ਮਰਜ਼ੀ ਦਿਖਾਈ ਚੱਲੋ।
ਹਾਂ, ਆ ਦੇ ਦੋਸਤੋ, ਸੋਹਣਾ ਹੱਥੀ ਚੁਆਈ ਵਾਲਾ ਮੁੱਠੀ ਵਾਲਾ ਥਾਣਾ ਗਾ, ਚਾਰ ਹੀ ਥਾਣਾ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਗੀ।
ਲੈ ਹਾਂ ਇਹ ਨਹੀਂ ਨਹੀਂ, ਚੱਲਦੀ ਨਹੀਂ ਬਾਈ ਇਹ।
ਆ ਬਈ ਤੇਰੀ ਗੰਢ ਹੀ ਚੱਲਦੀ ਤਾਂ ਨਹੀਂ ਇਹ ਦੋਸਤੋ? ਜਿਹੜੀ ਉੱਪਰ ਮਾੜੀ ਗੰਢ ਤੁਹਾਨੂੰ ਵਿਖਾਤੀ, ਜਿਹੜਾ ਕੋਈ ਹੈਗਾ ਮੇਰੀ ਨਿਗਾਹ 'ਚ ਮੈਂ ਤੁਹਾਨੂੰ ਦਿਖਾ ਦਿੰਦਾ ਹੁੰਦਾ ਵਾ। ਬਾਕੀ ਜਿਹੜੇ ਵੀਰ ਤੇ ਪਸੰਦ ਆਉਣੀ ਆ, ਤੁਸੀਂ ਕੋਲ ਆ ਕੇ ਵੇਖਣੀ ਆ ਕਿ ਦੋਸਤੋ ਬੱਚੇ ਕੋਲੇ ਖੜ ਗਈ ਆਪਦੇ ਕੋਲੇ ਆ ਕੇ ਤੇ ਭੋਰਾ ਨਹੀਂ ਭੱਜਦੀ ਗੀ, ਬੱਚੇ ਦਾ ਬਹੁਤ ਕਰਦੀ ਹੈਗੀ।
ਠੰਡੀ ਸੀ ਨਾ ਬਾਈ ਯਾਰ। ਬੱਚੇ ਦਾ ਵੱਧ ਕਰਦੀ ਥੋੜਾ ਜਿਹਾ।
ਜੇ ਨਾ ਬੱਚੇ ਦਾ ਕਰ ਹੋਰ ਤੋਕੜ ਥੋੜਾ ਕਰਨਾ ਵਾ। ਮਗਰ ਇਹਦੇ ਬੱਚਾ ਵਾ, ਬਾਰਾਂ ਤੇਰਾਂ ਦਿਨ ਦੀ ਸੂਈ ਹੈਗੀ। ਦੁੱਧ ਜਿਹੜਾ ਕੰਡੇ ਵਾਲਾ ਵਾ ਉਹ ਬਾਰਾਂ ਤੇਰਾਂ ਕਿਲੋ ਖੁੱਲਾ ਵਾ, ਜਿਹੜਾ ਤੁਸੀਂ ਦੋ ਟਾਈਮ, ਤਿੰਨ ਟਾਈਮ ਭਲਾ ਚਾਰ ਟਾਈਮ ਤੇ ਚੋਈ ਜਾਇਓ, ਉਹ ਤੁਹਾਡੇ ਚੋਣ ਤੇ ਹੈਗਾ। ਜਦੋਂ ਮਾਲਕ ਕਹਿੰਦਾ ਵਾ ਦੋ ਟਾਈਮ ਚੋਲੋ ਮੇਰੇ ਘਰੇ, ਚਾਰ ਟਾਈਮ, ਫਿਰ ਆਪਾਂ ਨੂੰ ਚੋਣ 'ਚ ਹਰਜ ਵੀ ਕੀ ਹੈਗਾ? ਮੇਰੇ ਹਰੇਕ ਵੀਡੀਓ ਬੇਨਤੀ ਹੁੰਦੀ ਆ, ਜੇ ਸੂਇਆ ਸਵਾ ਨਾ ਹੁੰਦਾ ਜ਼ਰੂਰ ਚੋ ਕੇ ਲਿਆ ਕਰੋ ਤੁਸੀਂ ਆਪਦਾ, ਜਾਂ ਤਾਂ ਤੁਹਾਡੇ ਨਾਲ ਕੋਈ ਉਨੀ ਇੱਕੀ ਨਾ ਠੱਗੀ ਠੋਰੀ ਨਾ ਹੋ ਸਕੇ। ਬਾਕੀ ਨਰਮ ਵੀਰ ਆ, ਕੋਈ ਠੱਗੀ ਠੋਰੀ ਵਾਲਾ ਕੰਮ ਨਹੀਂ ਇਸ ਘਰੇ, ਰੂਟੀਨ 'ਚ ਹੀ ਪਸ਼ੂ ਆਉਂਦੇ ਹੈਗੇ ਤੇ ਜੀ ਸੇਲ ਹੁੰਦੇ ਹੈਗੇ। ਮੁੱਲ ਬਾਈ ਇਹਦਾ ਵਿੱਚੋਂ ਮਾਣ ਤਾਣ ਕੋਈ ਜਮਾ?
ਮੁੱਲ ਤਾਂ ਤਰਤਾਲੀ ਹਜ਼ਾਰ ਬਾਈ ਇਹਦਾ। ਮਾਨਤਾ ਨਹੀਂ ਹੋਊ ਬਾਈ ਇਹਦਾ, ਜਮਾ ਜਾਇਜ਼ ਹੀ ਆ ਬਸ।
ਠੀਕ ਹੈ ਜੀ, ਜਮਾ ਜਾਇਜ਼ ਮੁੱਲ ਤਰਤਾਲੀ ਹਜ਼ਾਰ ਰੁਪਈਆ, ਵਿੱਚੋਂ ਬਾਈ ਕਹਿੰਦਾ ਬਸ ਛੋੜ ਛੱਪਾ ਹੀ ਹੋਣਾ ਵਾ।
ਹਾਂ, ਸੋਲਾਂ ਨੇ।
ਅੱਜ ਦੀ ਵੀਡੀਓ 'ਚ ਬਾਈ ਤਿੰਨ ਅਸੀਂ ਤਿੰਨਾਂ ਜਗ੍ਹਾ ਜਾਣਕਾਰੀ ਤੁਹਾਨੂੰ ਲੈਤੀ ਹੈਗੀ। ਇੱਕ ਨੰਬਰ ਤੇ ਫੁੱਲ ਵੱਡੀ ਵਹਿੜ, ਚੰਗੀ ਕੁਆਲਿਟੀ ਵਾਲੀ, ਥੋੜਾ ਹੈ ਕ੍ਰੋਸ ਅੰਗ ਆ, ਦੁੱਧ ਵੀ ਉਹਨਾਂ ਸੰਘਣਾ ਹੋਊਗਾ, ਵੀਹ ਕਿਲੋ ਦੁੱਧ ਕੰਡੇ ਵਾਲਾ ਤਿਆਰ ਆ। ਮਗਰ ਬਹੁਤ ਪਿਆਰੀ ਵੱਛੀ ਹੈ ਇਹਦੇ, ਜਿਹਦਾ ਮੁੱਲ ਪੈਂਹਠ ਹਜ਼ਾਰ ਰੁਪਈਆ ਵਾ। ਆ ਵੱਛੀ ਹੈ ਦੋਸਤੋ ਮਗਰ ਇਹਦੇ। ਇੱਕ ਜਰਸੀ ਵੀਡੀਓ ਤੋਕੜ ਵਹਿੜ ਆ ਗਈ ਤੇ ਉਹ ਥੱਲੇ ਪੰਜ ਕਿਲੋ, ਮੁੱਲ ਸਿਰਫ ਤੇਰਾਂ ਹਜ਼ਾਰ ਰੁਪਈਆ, ਇੱਕ ਥਾਣੋਂ ਤਿੰਨ ਲੱਖ ਬਹਿਣੀ ਵਾਲੇ ਤੋਂ। ਇੱਕ ਆਹ ਤਾਜੀ ਸੂਈ ਮਗਰ ਬੱਚਾ ਵਾ, ਬਾਰਾਂ ਤੇਰਾਂ ਦਿਨਾਂ ਦੀ ਸੂਈ ਵੀ ਹੈਗੀ, ਮੁੱਲ ਤਰਤਾਲੀ ਹਜ਼ਾਰ ਰੁਪਈਆ ਇਹਦਾ, ਦੁੱਧ ਬਾਰਾਂ ਤੇਰਾਂ ਕਿਲੋ ਖੁੱਲਾ ਕੰਡੇ ਵਾਲਾ ਵਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।